ਸਤਿ ਸ਼੍ਰੀ ਅਕਾਲ। ਮੈਂ ਵਿਆਕਰਨਿਕ ਇਕਾਈ ਸ਼ਬਦ ਕੀ ਹੈ, ਸ਼ਬਦ ਦਾ ਵਰਗੀਕਰਨ ਉੱਪਰ ਚਰਚਾ ਕਰਾਂਗੀ, ਜੋ ਕਿ ਗੁਰੂ ਨਾਨਕ ਦੇਵ ਯੂਨੀਵਰਸਿਟੀ ਵੱਲੋਂ BA, BSc, BCom ਭਾਗ ਦੂਜਾ ਦੇ ਲਾਜ਼ਮੀ ਪਰਚੇ ਲਈ ਨਿਰਧਾਰਤ ਕੀਤੇ ਗਏ ਸਿਲੇਬਸ ਵਿੱਚ ਦਰਜ ਹੈ। ਸਭ ਤੋਂ ਪਹਿਲਾਂ ਗੱਲ ਕਰਾਂਗੇ ਅਸੀਂ ਵਿਆਕਰਨਿਕ ਇਕਾਈ ਕੀ ਹੁੰਦੀ ਹੈ। ਭਾਸ਼ਾ ਦਾ ਜਿਹੜਾ ਅੰਗ ਕਿਸੇ ਇੱਕ ਵਿਆਕਰਨਿਕ ਪੱਧਰ ਅਤੇ ਕਾਰਜ ਨੂੰ ਪੂਰੇ ਰੂਪ ਵਿੱਚ ਨਿਭਾਉਣ ਦੀ ਸਮਰੱਥਾ ਰੱਖਦਾ ਹੋਵੇ, ਉਸ ਨੂੰ ਵਿਆਕਰਨਿਕ ਇਕਾਈ ਕਿਹਾ ਜਾਂਦਾ ਹੈ। ਸਾਡੇ ਕੋਲ ਵਿਆਕਰਨਿਕ ਇਕਾਈਆਂ ਪੰਜ ਤਰ੍ਹਾਂ ਦੀਆਂ ਹਨ: ਭਾਵੰਸ਼, ਸ਼ਬਦ, ਵਾਕੰਸ਼, ਉਪਵਾਕ ਤੇ ਵਾਕ। ਭਾਵੰਸ਼ ਭਾਸ਼ਾ ਦੀ ਸਭ ਤੋਂ ਛੋਟੀ ਇਕਾਈ ਹੈ, ਜਿਸ ਨੂੰ ਅੱਗੋਂ ਹੋਰ ਸਾਰਥਕ ਟੁਕੜਿਆਂ ਵਿੱਚ ਨਹੀਂ ਵੰਡਿਆ ਜਾ ਸਕਦਾ। ਜਿਵੇਂ ਕਿ ਪੰਜਾਬੀ ਦੇ ਵਿੱਚ ਉਦਾਹਰਨ ਦੇ ਤੌਰ 'ਤੇ ਸ਼ਬਦ ਹੈ ਪਾਨ, ਪੱਪਾ, ਕੰਨਾ, ਨੰਨਾ। ਇਸ ਦੇ ਵਿੱਚੋਂ ਅਸੀਂ ਇੱਕ ਵੀ ਧੁਨੀ ਨੂੰ ਕੱਢ ਦਈਏ ਤੇ ਬਾਕੀ ਬਚਦੀਆਂ ਧੁਨੀਆਂ ਦਾ ਕੋਈ ਅਰਥ ਨਹੀਂ ਰਹਿ ਜਾਂਦਾ। ਸੋ ਇਸ ਤਰ੍ਹਾਂ ਪਾਨ ਸ਼ਬਦ ਹੈ ਜਿਹੜਾ, ਉਹ ਪੰਜਾਬੀ ਭਾਸ਼ਾ ਦਾ ਭਾਵੰਸ਼ ਹੈ। ਭਾਵੰਸ਼ ਦੋ ਤਰ੍ਹਾਂ ਦੇ ਹਨ, ਸੁਤੰਤਰ ਭਾਵੰਸ਼ ਅਤੇ ਜੁੜਵੇਂ ਭਾਵੰਸ਼। ਦੂਜੀ ਮੂਲ ਵਿਆਕਰਨਿਕ ਇਕਾਈ ਸ਼ਬਦ ਹੈ। ਸ਼ਬਦ ਵਰਣਾਂ ਜਾਂ ਧੁਨੀਆਂ ਨੂੰ ਜੋੜ ਕੇ ਸ਼ਬਦ ਬਣਦਾ ਹੈ। ਸ਼ਬਦ ਦਾ ਵਰਗੀਕਰਨ ਹੈ ਜਿਹੜਾ, ਉਸ 'ਤੇ ਵਿਚਾਰ ਚਰਚਾ ਅਸੀਂ ਅੱਗੇ ਜਾ ਕੇ ਕਰਾਂਗੇ। ਤੀਸਰੀ ਮੂਲ ਵਿਆਕਰਨਿਕ ਇਕਾਈ ਹੈ ਵਾਕੰਸ਼। ਵਾਕੰਸ਼ ਵਾਕ ਦਾ ਇੱਕ ਹਿੱਸਾ ਹੁੰਦਾ ਹੈ, ਇੱਕ ਅੰਸ਼ ਹੁੰਦਾ ਹੈ। ਵਾਕੰਸ਼ ਨੂੰ ਵੀ ਅਸੀਂ ਦੋ ਭਾਗਾਂ ਵਿੱਚ ਵੰਡਦੇ ਹਾਂ, ਨਾਂਵ ਵਾਕੰਸ਼ ਅਤੇ ਕਿਰਿਆ ਵਾਕੰਸ਼। ਚੌਥੀ ਮੂਲ ਵਿਆਕਰਨਿਕ ਇਕਾਈ ਹੈ ਉਪਵਾਕ। ਉਪਵਾਕ ਵਾਕ ਵਰਗਾ ਹੀ ਕਾਰਜ ਰੱਖਦੀ ਹੈ, ਸੁਭਾਅ ਰੱਖਦੀ ਹੈ, ਪਰ ਉਪਵਾਕ ਦੀ ਪਛਾਣ ਇਹ ਹੈ ਕਿ ਇਹ ਯੋਜਕਾਂ ਰਾਹੀਂ ਜੁੜੀ ਹੁੰਦੀ ਹੈ। ਉਪਵਾਕ ਦੋ ਤਰ੍ਹਾਂ ਦੇ ਹਨ, ਸਵਾਧੀਨ ਉਪਵਾਕ ਅਤੇ ਪਰਾਧੀਨ ਉਪਵਾਕ। ਪੰਜਵੀਂ ਮੂਲ ਵਿਆਕਰਨਿਕ ਇਕਾਈ ਹੈ ਵਾਕ, ਜਿਹੜੀ ਕਿ ਭਾਸ਼ਾ ਦੀ ਸਭ ਤੋਂ ਵੱਡੀ ਇਕਾਈ ਹੈ ਔਰ ਇਸ ਤੋਂ ਪਹਿਲੀਆਂ ਚਾਰ ਇਕਾਈਆਂ ਵਾਕ ਦੇ ਵਿੱਚ ਕਾਰਜਸ਼ੀਲ ਹੁੰਦੀਆਂ ਹਨ। ਵਾਕ ਪੂਰੇ ਅਰਥਾਂ ਦਾ ਸੰਚਾਰ ਕਰਨ ਵਾਲੀ ਇਕਾਈ ਹੈ। ਵਾਕ ਨੂੰ ਅਸੀਂ ਦੋ ਭਾਗਾਂ ਦੇ ਵਿੱਚ ਵੰਡਦੇ ਹਾਂ। ਵਾਕ ਦਾ ਵਰਗੀਕਰਨ ਦੋ ਭਾਗਾਂ ਵਿੱਚ ਕੀਤਾ ਜਾਂਦਾ ਹੈ, ਇੱਕ ਬਣਤਰ ਦੇ ਆਧਾਰ 'ਤੇ ਤੇ ਦੂਜਾ ਕਾਰਜ ਦੇ ਆਧਾਰ 'ਤੇ। ਬਣਤਰ ਦੇ ਆਧਾਰ 'ਤੇ ਵਾਕ ਸੁਤੰਤਰ ਵਾਕ, ਸਧਾਰਨ ਵਾਕ, ਮਿਸ਼ਰਤ ਵਾਕ, ਸੰਯੁਕਤ ਵਾਕ। ਕਾਰਜ ਦੇ ਆਧਾਰ 'ਤੇ ਬਿਆਨੀਆ ਵਾਕ, ਹੁਕਮੀ ਵਾਕ ਅਤੇ ਪ੍ਰਸ਼ਨਵਾਚਕ ਵਾਕ ਹੁੰਦੇ ਹਨ।
ਸ਼ਬਦ, ਹੁਣ ਅਸੀਂ ਗੱਲ ਕਰਾਂਗੇ ਸ਼ਬਦ ਕੀ ਹੈ, ਸ਼ਬਦ ਦੀ ਪਰਿਭਾਸ਼ਾ ਤੇ ਸ਼ਬਦ ਦਾ ਵਰਗੀਕਰਨ। ਧੁਨੀਆਂ ਦੇ ਸਮੂਹ ਨਾਲ ਬਣੀ ਭਾਸ਼ਾ ਦੀ ਸਾਰਥਕ ਇਕਾਈ ਨੂੰ ਸ਼ਬਦ ਕਿਹਾ ਜਾਂਦਾ ਹੈ। ਭਾਸ਼ਾ ਵਿਗਿਆਨੀਆਂ ਦੇ ਅਨੁਸਾਰ ਛੋਟੀ ਤੋਂ ਛੋਟੀ ਸਾਰਥਕ ਇਕਾਈ ਹੈ ਜਿਹੜੀ, ਉਹ ਸ਼ਬਦ ਹੈ। ਜਿਵੇਂ ਜੱਜਾ ਲੱਲਾ ਸਾਡੇ ਕੋਲ ਦੋ ਧੁਨੀਆਂ ਨੇ, ਜਦੋਂ ਅਸੀਂ ਇਹਨਾਂ ਨੂੰ ਜੋੜ ਦੇਵਾਂਗੇ ਤਾਂ ਸਾਡੇ ਕੋਲ ਜੱਜਾ ਲੱਲਾ ਜਲ ਸ਼ਬਦ ਬਣ ਜਾਏਗਾ। ਇਸੇ ਤਰ੍ਹਾਂ ਹੱਥ ਸ਼ਬਦ ਹੈ ਜਿਹੜਾ, ਉਹ ਦੋ ਅੱਖਰਾਂ ਦਾ ਵੀ ਹੋ ਸਕਦਾ, ਤਿੰਨ ਅੱਖਰਾਂ ਦਾ ਵੀ ਹੋ ਸਕਦਾ, ਚਾਰ ਅੱਖਰਾਂ ਦਾ ਵੀ ਹੋ ਸਕਦਾ। ਸੋ ਸ਼ਬਦ ਦਾ ਵਰਗੀਕਰਨ ਹੈ ਜਿਹੜਾ, ਉਹ ਅਸੀਂ ਰੂਪ ਦੇ ਪੱਖ ਤੋਂ, ਵਿਉਂਤਪਤੀ ਦੇ ਪੱਖ ਤੋਂ, ਅਰਥ ਸਿਰਜਣਾ ਦੀ ਦ੍ਰਿਸ਼ਟੀ ਤੋਂ, ਪ੍ਰਕਾਰਜੀ ਦ੍ਰਿਸ਼ਟੀ ਤੋਂ, ਬਣਤਰ ਦੇ ਆਧਾਰ 'ਤੇ ਤੇ ਅਰਥਾਂ ਦੇ ਆਧਾਰ 'ਤੇ ਕਰਾਂਗੇ। ਸੋ ਰੂਪ ਦੇ ਪੱਖ ਤੋਂ ਸ਼ਬਦ ਹੈ ਜਿਹੜੇ, ਉਹ ਦੋ ਤਰ੍ਹਾਂ ਦੇ ਹੁੰਦੇ ਹਨ, ਇੱਕ ਵਿਕਾਰੀ ਸ਼ਬਦ ਤੇ ਦੂਜਾ ਅਵਿਕਾਰੀ ਸ਼ਬਦ। ਵਿਕਾਰੀ ਸ਼ਬਦ ਨੇ ਜਿਹੜੇ, ਉਹ ਭਾਸ਼ਾਈ ਵਰਤੋਂ ਸਮੇਂ ਜਿਨ੍ਹਾਂ ਦੇ ਵਿੱਚ ਤਬਦੀਲੀ ਆ ਜਾਂਦੀ ਹੈ, ਜਿਹੜੇ ਬਦਲ ਜਾਂਦੇ ਨੇ। ਜਿਵੇਂ ਸ਼ਬਦ ਸਾਡੇ ਕੋਲ ਹੈ ਘੋੜਾ, ਤਾਂ ਘੋੜੇ ਤੋਂ ਵਚਨ ਲਿੰਗ ਦੇ ਆਧਾਰ 'ਤੇ ਘੋੜੇ, ਘੋੜਿਓਂ, ਘੋੜੀ, ਘੋੜੀਆਂ ਆਦਿ, ਜਿਹੜੇ ਸਮੇਂ ਤੇ ਸਥਿਤੀ ਅਨੁਸਾਰ ਬਦਲ ਜਾਂਦੇ ਹਨ, ਉਹਨਾਂ ਨੂੰ ਅਸੀਂ ਵਿਕਾਰੀ ਸ਼ਬਦ ਦੀ ਸ਼੍ਰੇਣੀ ਵਿੱਚ ਰੱਖਦੇ ਹਾਂ। ਅਵਿਕਾਰੀ ਸ਼ਬਦ ਉਹ ਹੁੰਦੇ ਨੇ ਜਿਨ੍ਹਾਂ ਨੂੰ ਭਾਸ਼ਾਈ ਵਰਤੋਂ ਦੇ ਸਮੇਂ ਜਿਨ੍ਹਾਂ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਤਬਦੀਲੀ ਨਹੀਂ ਵਾਪਰਦੀ, ਉਹ ਉਸੇ ਤਰ੍ਹਾਂ ਦੇ ਉਸੇ ਤਰ੍ਹਾਂ ਹੀ ਰਹਿੰਦੇ ਹਨ, ਜਿਵੇਂ ਨੇ, ਨੂੰ, ਤੋਂ, ਕਿਉਂਕਿ ਆਦਿ। ਜਿਵੇਂ ਉਦਾਹਰਨ ਦੇ ਤੌਰ 'ਤੇ ਸਾਡੇ ਕੋਲ ਸ਼ਬਦ ਹੈ ਕੁੜੀ ਨੇ ਰੋਟੀ ਖਾਧੀ, ਕੁੜੀਆਂ ਨੇ ਰੋਟੀ ਖਾਧੀ। ਵਚਨ ਦੇ ਆਧਾਰ 'ਤੇ, ਇਸੇ ਤਰ੍ਹਾਂ ਲਿੰਗ ਦੇ ਆਧਾਰ 'ਤੇ ਨੇ ਸ਼ਬਦ ਹੈ ਜਿਹੜਾ, ਉਹ ਨਹੀਂ ਬਦਲੇਗਾ ਕਿਉਂਕਿ ਉਹ ਅਵਿਕਾਰੀ ਸ਼ਬਦ ਹੈ। ਅਵਿਕਾਰੀ ਸ਼ਬਦ ਨੇ ਜਿਹੜੇ, ਉਹ ਸਮੇਂ ਤੇ ਸਥਿਤੀ ਅਨੁਸਾਰ ਨਹੀਂ ਬਦਲਦੇ। ਵਿਉਂਤਪਤੀ ਦੇ ਪੱਖ ਤੋਂ ਸ਼ਬਦ ਨੇ ਜਿਹੜੇ, ਉਹ ਤਿੰਨ ਤਰ੍ਹਾਂ ਦੇ ਹੁੰਦੇ ਹਨ: ਰੂੜ ਸ਼ਬਦ, ਯੌਗਿਕ ਸ਼ਬਦ ਤੇ ਯੋਗ ਰੂੜ ਸ਼ਬਦ। ਰੂੜ ਸ਼ਬਦ ਜਿਹੜੇ ਨੇ, ਇਸ ਵਰਗ ਦੇ ਵਿੱਚ ਮੂਲ ਸ਼ਬਦ ਆ ਜਾਂਦੇ ਹਨ, ਜਿਨ੍ਹਾਂ ਤੋਂ ਅਸੀਂ ਅੱਗੋਂ ਹੋਰ ਸ਼ਬਦ ਬਣਾਉਂਦੇ ਹਾਂ। ਜਿਵੇਂ ਸਾਡੇ ਕੋਲ ਸ਼ਬਦ ਹਨ ਕਰ, ਮਰ, ਖਾ, ਲਿਖ, ਪੜ੍ਹ ਆਦਿ। ਕਰ ਸ਼ਬਦ ਹੈ, ਜਦੋਂ ਅਸੀਂ ਇਸ ਤੋਂ ਅੱਗੋਂ ਹੋਰ ਮੂਲ ਸ਼ਬਦ ਤੋਂ ਅੱਗੋਂ ਹੋਰ ਸ਼ਬਦ ਬਣਾਉਂਦੇ ਹਾਂ, ਕਰਦਾ, ਕਰਦੇ, ਕਰਦੀ, ਕਰਦੀਆਂ ਆਦਿ। ਮੂਲ ਸ਼ਬਦ ਉਹ ਹੁੰਦੇ ਹਨ ਜਿਹੜਾ ਸ਼ਬਦ ਦਾ ਮੁੱਢ ਹੁੰਦਾ ਹੈ, ਜਿਸ ਤੋਂ ਹੋਰ ਸ਼ਬਦ ਅੱਗੇ ਬਣਾਏ ਜਾ ਸਕਦੇ ਹਨ। ਯੌਗਿਕ ਸ਼ਬਦ ਜਿਹੜੇ ਜੋੜ ਦੀ ਵਿਧੀ ਰਾਹੀਂ ਜੋੜੇ ਜਾਂਦੇ ਹਨ। ਸਮਾਸ ਵਿਧੀ ਨਾਲ ਬਣਨ ਵਾਲੇ ਸ਼ਬਦਾਂ ਨੂੰ ਯੌਗਿਕ ਸ਼ਬਦ ਕਿਹਾ ਜਾਂਦਾ ਹੈ, ਜਿਵੇਂ ਘਰ-ਬਾਰ, ਕੰਮ-ਕਾਰ, ਘੋੜ ਦੌੜ, ਉੱਚਾ ਨੀਵਾਂ, ਦਿਨ ਰਾਤ ਆਦਿ। ਯੋਗ ਰੂੜ ਸ਼ਬਦ ਅਜਿਹੇ ਹੁੰਦੇ ਹਨ ਜਿਨ੍ਹਾਂ ਵਿੱਚ ਰੂੜ ਸ਼ਬਦ ਵੀ ਆ ਜਾਂਦੇ ਹਨ ਤੇ ਯੌਗਿਕ ਸ਼ਬਦ ਵੀ ਆ ਜਾਂਦੇ ਹਨ, ਜਿਸ ਦੇ ਨਾਮ ਤੋਂ ਹੀ ਸਪਸ਼ਟ ਹੋ ਰਿਹਾ ਹੈ ਯੋਗ ਰੂੜ, ਜਿਸ ਵਿੱਚ ਯੋਗ ਸ਼ਬਦ ਵੀ ਹੋਣਗੇ ਤੇ ਯੌਗਿਕ ਸ਼ਬਦ ਵੀ ਹੋਣਗੇ। ਜਿਵੇਂ ਸ਼ਬਦ ਹੈ ਜਲਜ, ਜਲ ਸਾਡੇ ਕੋਲ ਰੂੜ ਸ਼ਬਦ ਹੈ, ਉਸ ਦੇ ਨਾਲ ਯੌਗਿਕ ਸ਼ਬਦ ਹੈ ਜਿਹੜਾ ਉਹ ਜੱਜਾ ਜੁੜ ਗਿਆ, ਤਾਂ ਸਾਡੇ ਕੋਲ ਯੋਗ ਰੂੜ ਸ਼ਬਦ ਜਿਹੜਾ ਹੈ ਉਹ ਹੈ ਜਲਜ। ਇਸੇ ਤਰ੍ਹਾਂ ਅਰਥ ਸਿਰਜਣਾ ਦੀ ਦ੍ਰਿਸ਼ਟੀ ਤੋਂ ਸ਼ਬਦਾਂ ਦਾ ਵਰਗੀਕਰਨ ਹੈ ਜਿਹੜਾ ਉਹ ਤਿੰਨ ਭਾਗਾਂ ਵਿੱਚ ਕੀਤਾ ਜਾਂਦਾ ਹੈ: ਵਾਚਕ, ਲਕਸ਼ਕ, ਵਿਅੰਜਕ। ਵਾਚਕ ਜਿਨ੍ਹਾਂ ਦਾ ਆਮ ਅਰਥ ਪ੍ਰਚਲਿਤ ਹੈ, ਜਿਵੇਂ ਸਾਨੂੰ ਪਤਾ ਹੈ ਕਿ ਜਿਹੜਾ ਘੋੜਾ ਹੈ ਜਾਂ ਗਧਾ ਹੈ ਉਹ ਇੱਕ ਪਸ਼ੂ ਹੈ, ਉਹ ਸਾਰਿਆਂ ਨੂੰ ਉਹਨਾਂ ਦਾ ਅਰਥ ਜਿਹੜਾ ਆਮ ਚੱਲਿਆ ਆ ਰਿਹਾ ਉਹ ਪਤਾ ਹੈ। ਜਦੋਂ ਉਹ ਲਕਸ਼ਕ ਦੇ ਵਿੱਚ ਜਾਏਗਾ ਤਾਂ ਉਹਦਾ ਅਰਥ ਵਾਚਕ ਤੋਂ ਵੱਖਰਾ ਹੋ ਜਾਏਗਾ। ਅਸੀਂ ਜਿਹੜਾ ਸ਼ਬਦ ਗਧਾ ਇੱਕ ਆਮ ਪਸ਼ੂ ਲਈ ਵਾਚਕ ਦੇ ਵਿੱਚ ਵਰਤਿਆ, ਉਹੀ ਅਸੀਂ ਗਧਾ ਸ਼ਬਦ ਨੂੰ ਲਕਸ਼ਕ ਦੇ ਵਿੱਚ ਮੂਰਖ ਲਈ ਵਰਤਦੇ ਹਾਂ। ਤੀਸਰਾ ਹੈ ਵਿਅੰਜਕ। ਵਿਅੰਜਕ ਅਰਥਾਂ ਦੇ ਧਾਰਨੀ ਸ਼ਬਦਾਂ ਨੂੰ ਵਿਅੰਜਕ ਆਖਿਆ ਜਾਂਦਾ ਹੈ, ਜਿਸ ਦੇ ਵਿੱਚ ਗੱਲ ਹੈ ਜਿਹੜੀ ਉਹ ਵਿਅੰਗ ਦੇ ਰਾਹੀਂ ਕੀਤੀ ਜਾਂਦੀ ਹੈ। ਜਿਵੇਂ ਉਦਾਹਰਨ ਦੇ ਤੌਰ 'ਤੇ ਵਾਕ ਹੈ ਸੂਰਜ ਚੜ੍ਹ ਗਿਆ ਹੈ, ਅਸੀਂ ਉਸ ਨੂੰ ਵਰਤਦੇ ਹਾਂ ਵਿਅੰਗ ਦੇ ਅਰਥ ਦੇ ਵਿੱਚ ਕੰਮ ਕਰਨ ਦਾ ਸਮਾਂ ਹੋ ਗਿਆ ਹੈ ਜਾਂ ਉੱਠਣ ਦਾ ਸਮਾਂ ਹੋ ਗਿਆ ਹੈ ਜਾਂ ਕੰਮ 'ਤੇ ਜਾਣ ਦਾ ਸਮਾਂ ਹੋ ਗਿਆ ਹੈ। ਪ੍ਰਕਾਰਜੀ ਦ੍ਰਿਸ਼ਟੀ ਤੋਂ ਸ਼ਬਦਾਂ ਦਾ ਵਰਗੀਕਰਨ ਹੈ ਜਿਹੜਾ ਉਹ ਦੋ ਭਾਗਾਂ ਵਿੱਚ ਕੀਤਾ ਜਾਂਦਾ ਹੈ, ਅਰਥ ਪ੍ਰਕਾਰਜ ਤੇ ਵਾਕ ਪ੍ਰਕਾਰਜ। ਜਿਹੜੇ ਸ਼ਬਦ ਅਰਥਾਂ ਦੀ ਦ੍ਰਿਸ਼ਟੀ ਤੋਂ ਇੱਕ ਕਾਰਜ ਨੂੰ ਨਿਭਾਉਂਦੇ ਹਨ, ਜਿਸ ਦੇ ਵਿੱਚ ਇਕਾਈਆਂ ਨੇ ਜਿਹੜੀਆਂ ਸ਼ਬਦ ਸ਼੍ਰੇਣੀਆਂ ਨੇ ਉਹ ਆ ਜਾਂਦੀਆਂ ਹਨ ਨਾਮ, ਪੜਨਾਂਵ, ਕਿਰਿਆ ਆਦਿ। ਵਾਕ ਪ੍ਰਕਾਰਜੀ ਉਹ ਸ਼ਬਦ ਜਿਨ੍ਹਾਂ ਦਾ ਕੰਮ ਵਾਕ ਦੇ ਪੱਧਰ 'ਤੇ ਹੁੰਦਾ ਹੈ, ਜਿਸ ਵਿੱਚ ਸੰਬੰਧਕ ਅਤੇ ਯੋਜਕ ਸ਼੍ਰੇਣੀਆਂ ਆਉਂਦੀਆਂ ਹਨ। ਬਣਤਰ ਦੇ ਆਧਾਰ 'ਤੇ ਵਰਗੀਕਰਨ ਜਿਹੜਾ ਸ਼ਬਦ ਦਾ ਹੈ ਉਹ ਹੈ ਸਮਾਸੀ ਸ਼ਬਦ, ਸੰਖਿਪਤ ਸ਼ਬਦ, ਮਿਸ਼ਰਣੀ ਸ਼ਬਦ, ਦੋਹਰੁਕਤ ਸ਼ਬਦ। ਸਮਾਸੀ ਸ਼ਬਦ ਹੈ ਜਿਹੜਾ ਇੱਕ ਜਾਂ ਇੱਕ ਤੋਂ ਵੱਧ ਮੂਲ ਸ਼ਬਦ ਨੇ ਜਿਹੜੇ ਉਹਨਾਂ ਦੇ ਜੋੜ ਤੋਂ ਬਣਦੇ ਹਨ, ਜਿਵੇਂ ਸਾਗਰ ਤੱਟ, ਕੰਮ ਕਾਰ, ਘਰ ਬਾਰ ਆਦਿ। ਸੰਖਿਪਤ ਸ਼ਬਦ ਹਨ ਜੋ ਵੱਖ-ਵੱਖ ਸ਼ਬਦਾਂ ਦੀਆਂ ਇੱਕ ਇੱਕ ਦੋ ਦੋ ਧੁਨੀਆਂ ਦੇ ਸੁਮੇਲ ਨਾਲ ਬਣਦੇ ਹਨ। ਜਿਵੇਂ ਸ਼ਬਦ ਹੈ ਸਾਡੇ ਕੋਲ ਟੈਲੀਵਿਜ਼ਨ, ਅਸੀਂ ਉਹਨੂੰ ਸੰਖੇਪ ਕਰਕੇ ਜਾਂ ਛੋਟਾ ਕਰਕੇ ਲਿਖਣਾ ਹੋਵੇ ਤਾਂ ਅਸੀਂ ਲਿਖਦੇ ਹਾਂ TV। ਇਸੇ ਤਰ੍ਹਾਂ ਡਿਪਟੀ ਕਮਿਸ਼ਨਰ DC ਆਦਿ। ਮਿਸ਼ਰਣੀ ਸ਼ਬਦ ਇੱਕ ਤੋਂ ਵੱਧ ਸ਼ਬਦਾਂ ਦੇ ਮੁੱਢਲੇ ਅੱਖਰਾਂ ਦੇ ਮੇਲ ਨਾਲ ਬਣੇ ਸ਼ਬਦ ਨੂੰ ਮਿਸ਼ਰਣੀ ਸ਼ਬਦ ਕਿਹਾ ਜਾਂਦਾ ਹੈ। ਜਿਵੇਂ ਸਾਡੇ ਕੋਲ ਉਦਾਹਰਨ ਦੇ ਤੌਰ 'ਤੇ ਸ਼ਬਦ ਹੈ ਭਾਜਪਾ, ਭਾਰਤੀ ਜਨਤਾ ਪਾਰਟੀ, ਤਾਂ ਅਸੀਂ ਉਹਦਾ ਮਿਸ਼ਰਣ ਕਰਕੇ ਉਹਨੂੰ ਬਣਾ ਦਿੱਤਾ ਭਾਜਪਾ। ਇਸੇ ਤਰ੍ਹਾਂ ਸਾਡੇ ਕੋਲ ਸ਼ਬਦ ਹੈ ਗੁੜੰਬਾ, ਜਿਹੜਾ ਕਿ ਗੁੜ ਅਤੇ ਅੰਬ ਦੇ ਮੇਲ ਤੋਂ ਇੱਕ ਵਸਤੂ ਬਣਾਈ ਜਾਂਦੀ ਹੈ, ਤਾਂ ਦੋਨਾਂ ਦਾ ਨਾਮ ਆ ਜਾਏਗਾ ਗੁੜ ਅਤੇ ਅੰਬ, ਉਸ ਨੂੰ ਅਸੀਂ ਮਿਸ਼ਰਣੀ ਸ਼ਬਦ ਕਵਾਂਗੇ। ਗੁੜੰਬਾ ਸ਼ਬਦ ਹੈ ਜਿਹੜਾ ਸਾਡੇ ਕੋਲ ਮਿਸ਼ਰਣੀ ਸ਼ਬਦ ਹੈ। ਦੋਹਰੁਕਤ ਸ਼ਬਦ ਬਣਤਰ ਦੇ ਆਧਾਰ 'ਤੇ ਸ਼ਬਦ ਦਾ ਅਗਲਾ ਭਾਗ। ਇੱਕੋ ਸ਼ਬਦ ਦੇ ਦੁਹਰਾਓ ਜਾਂ ਉਹ ਚਾਹੇ ਸਮਾਨਾਰਥੀ ਹੋਏ ਚਾਹੇ ਉਹ ਵਿਰੋਧ ਅਰਥੀ ਹੋਵੇ, ਉਸਦਾ ਜਦੋਂ ਅਸੀਂ ਦੁਹਰਾਓ ਕਰਦੇ ਹਾਂ ਤਾਂ ਉਸ ਨੂੰ ਦੋਹਰੁਕਤ ਸ਼ਬਦ ਕਿਹਾ ਜਾਂਦਾ ਹੈ। ਜਿਵੇਂ ਘਰ ਬਾਰ, ਦੂਰ ਨੇੜਿਓਂ, ਉੱਚਾ ਨੀਵਾਂ, ਦਿਨ ਰਾਤ ਆਦਿ।
ਅਰਥ ਸੰਬੰਧਾਂ ਦੇ ਆਧਾਰ ਤੇ ਸ਼ਬਦਾਂ ਦਾ ਵਰਗੀਕਰਨ ਹੈ ਜਿਹੜਾ ਉਹ ਹੈ ਸਮਾਨਾਰਥੀ ਸ਼ਬਦ, ਵਿਰੋਧ ਅਰਥੀ ਸ਼ਬਦ, ਵਰਗ ਅਰਥੀ ਸ਼ਬਦ ਤੇ ਅਨੇਕ ਅਰਥੀ ਸ਼ਬਦ। ਸਮਾਨਾਰਥੀ ਸ਼ਬਦ ਇੱਕੋ ਅਰਥ ਨੂੰ ਪ੍ਰਗਟਾਉਂਦੇ ਵੱਖ-ਵੱਖ ਸ਼ਬਦ ਸਮਾਨਾਰਥੀ ਹੁੰਦੇ ਹਨ, ਜਿਵੇਂ ਆਦਮੀ, ਮਰਦ, ਔਰਤ, ਤੀਵੀਂ ਆਦਿ, ਜਿਨ੍ਹਾਂ ਦਾ ਅਰਥ ਸਮਾਨ ਹੁੰਦਾ ਹੈ। ਵਿਰੋਧ ਅਰਥੀ ਸ਼ਬਦ ਆਪਸ ਦੇ ਵਿੱਚ ਅਰਥ ਵਿਰੋਧ ਵਾਲੇ ਸ਼ਬਦ ਹੁੰਦੇ ਹਨ, ਜਿਵੇਂ ਅਮੀਰ ਗਰੀਬ, ਦਿਨ ਰਾਤ, ਉੱਚਾ ਨੀਵਾਂ ਆਦਿ। ਵਰਗ ਅਰਥੀ ਸ਼ਬਦ ਉਹ ਹੁੰਦੇ ਨੇ ਜਿਹੜੇ ਸਾਂਝੇ ਅਰਥਾਂ ਵਾਲੇ ਸ਼ਬਦ ਹੁੰਦੇ ਨੇ ਤੇ ਇੱਕੋ ਵਰਗ ਦੇ ਵਿੱਚ ਰੱਖੇ ਜਾਂਦੇ ਹਨ, ਜਿਵੇਂ ਜਾਨਵਰ ਨੇ, ਤਾਂ ਜਾਨਵਰ ਦੇ ਵਿੱਚ ਮੱਝ, ਗਾਂ, ਘੋੜਾ, ਊਂਠ, ਉਹ ਇੱਕੋ ਵਰਗ ਦੇ ਵਿੱਚ ਆ ਜਾਣਗੇ ਕਿਉਂਕਿ ਉਹ ਸਾਰੇ ਹੀ ਜਾਨਵਰ ਹਨ। ਇਸੇ ਤਰ੍ਹਾਂ ਪੰਛੀ, ਕਾਂ, ਕਬੂਤਰ, ਚਿੜੀ, ਸਾਰੇ ਪੰਛੀ ਹਨ ਤਾਂ ਉਹ ਇੱਕੋ ਹੀ ਵਰਗ ਦੇ ਵਿੱਚ ਆ ਜਾਣਗੇ, ਅਸੀਂ ਉਹਨੂੰ ਪੰਛੀ ਵਰਗ ਦੇ ਵਿੱਚ ਰੱਖਾਂਗੇ। ਇਸੇ ਤਰ੍ਹਾਂ ਹੀ ਰਿਸ਼ਤੇ, ਚਾਚਾ, ਮਾਮਾ, ਨਾਨਾ, ਨਾਨੀ ਆਦਿ, ਉਹ ਸਾਰੇ ਰਿਸ਼ਤਾ ਵਰਗ ਦੇ ਵਿੱਚ ਆ ਜਾਣਗੇ ਕਿਉਂਕਿ ਉਹ ਸਾਰੇ ਹੀ ਇੱਕੋ ਹੀ ਵਰਗ ਨਾਲ ਸੰਬੰਧ ਰੱਖਦੇ ਹਨ, ਉਹਨਾਂ ਨੂੰ ਅਸੀਂ ਵਰਗ ਅਰਥੀ ਸ਼ਬਦ ਆਖਦੇ ਹਾਂ। ਅਨੇਕ ਅਰਥੀ ਸ਼ਬਦ ਇੱਕ ਤੋਂ ਵੱਧ ਅਰਥਾਂ ਦਾ ਪ੍ਰਗਟਾਵਾ ਕਰਨ ਵਾਲੇ ਸ਼ਬਦਾਂ ਨੂੰ ਅਨੇਕ ਅਰਥੀ ਸ਼ਬਦ ਕਿਹਾ ਜਾਂਦਾ ਹੈ। ਜਿਵੇਂ ਸ਼ਬਦ ਸਾਡੇ ਕੋਲ ਹੈ ਉੱਤਰ, ਤਾਂ ਉਹਦਾ ਜਿਹੜਾ ਅਰਥ ਹੈ ਉਹ ਜਵਾਬ ਵੀ ਹੈ ਤੇ ਦਿਸ਼ਾ ਵੀ ਹੈ। ਧੰਨਵਾਦ।